ये पहलकदमी की जा रही है, बुजुर्ग दिवस मनाया जा रहा है, इसको लेकर आप क्या कहेंगे?
ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਪੁਲਿਸ ਲਾਈਨਸ ਫਿਰੋਜ਼ਪੁਰ ਦੇ ਵਿੱਚ ਅ, ਪੁਲਿਸ ਐਲਡਰਸ ਡੇ ਮਨਾਇਆ ਗਿਆ ਹੈ। ਇਹ ਇੱਕ ਅਨੋਖੀ ਪਹਿਲ ਹੈ ਜਿਹਦੇ ਵਿੱਚ ਜਿਹੜੇ ਸਾਡੇ ਫੈਮਿਲੀ ਦੇ, ਪੁਲਿਸ ਫੈਮਿਲੀ ਦੇ ਸਭ ਤੋਂ ਸੀਨੀਅਰ ਮੋਸਟ ਮੈਂਬਰਸ ਨੇ, ਉਹਨਾਂ ਸਾਰਿਆਂ ਨੂੰ ਇਨਵਾਈਟ ਕੀਤਾ ਸੀ। ਉਹ ਸਾਰੇ ਵੱਡੀ ਤਾਦਾਦ 'ਚ ਇੱਥੇ ਆਏ ਨੇ। ਉਹਨਾਂ ਦੇ ਸਾਥ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਹੈ, ਉਹ ਵੀ ਆਏ ਨੇ ਤੇ ਅਸੀਂ ਉਹਨਾਂ ਦੇ ਨਾਲ ਅ, ਜਿਹੜੀ ਵੀ ਉਹਨਾਂ ਦੀ ਸਿੱਖਿਆ ਹੈ, ਸਿਖਲਾਈ ਹੈ, ਉਹ ਸਾਰੀ ਸੀਖ ਰਹੇ ਨੇ। ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਸਾਡੇ ਫੈਮਿਲੀ ਮੈਂਬਰਸ ਐਲਡਰਲੀ ਪਿਛਲੇ ਸਾਲ ਸਾਡਾ ਸਾਥ ਛੋੜ ਕੇ ਚਲੇ ਗਏ ਨੇ, ਜਿਹੜੇ ਫਿਰੋਜ਼ਪੁਰ ਪੁਲਿਸ ਜਾਂ ਫਿਰ ਪੰਜਾਬ ਪੁਲਿਸ ਦਾ ਪਾਰਟ ਸੀਗੇ, ਉਹਨਾਂ ਨੂੰ ਸ਼ਰਧਾਂਜਲੀ ਵੀ ਅਰਪਿਤ ਕੀਤੀ ਗਈ ਸੀ। ਤੇ ਉਹਦੇ ਨਾਲ ਨਾਲ ਇਹਨਾਂ ਦੇ ਨਾਲ ਅਸੀਂ ਇੱਕ ਇਨਫਾਰਮਲ ਇਹਨਾਂ ਦੀ ਜਿਹੜੀ ਸਾਈਬਰ ਸੁਰੱਖਿਆ ਨੂੰ ਲੈ ਕੇ ਅ, ਇੱਕ ਸਿੰਪਲ ਸੀ ਨਾਲ ਦੇ ਨਾਲ ਇਹਨਾਂ ਦਾ ਅਵੇਅਰਨੈਸ ਕੈਂਪ ਵੀ ਕੀਤਾ ਸੀ, ਜਿਹਦੇ ਵਿੱਚ ਅਸੀਂ ਸਾਰੇ ਐਲਡਰਲੀ ਨੂੰ ਇਹ ਦੱਸ ਰਹੇ ਨੇ ਕਿ ਕਿਹੜੀ ਕਿਹੜੀ ਸੇਫ ਪੰਜਾਬ ਦੀ ਜਿਹੜੀ ਹੈਲਪਲਾਈਨ ਹੈਗੀ, ਕਿਹੜੀ ਕਿਹੜੀ ਹੈਲਪਲਾਈਨ ਹੈ, ਕਿਹੜੇ ਕਿਹੜੇ ਹੈਲਪਲਾਈਨ ਨੰਬਰਸ ਹੈ ਜੋ ਇਹ ਉਪਯੋਗ ਕਰ ਸਕਦੇ ਨੇ। ਤੇ ਸਾਨੂੰ ਅ, ਇਹੀ ਉਮੀਦ ਹੈ ਕਿ ਇਹਨਾਂ ਨੂੰ ਅੱਜ ਦਾ ਜਿਹੜਾ ਦਿਹਾੜਾ ਅਸੀਂ ਮਨਾਇਆ ਹੈ, ਅ, ਇਹਨਾਂ ਨੂੰ ਪਸੰਦ ਆਇਆ ਹੋਗਾ ਤੇ ਅੱਗੇ ਅਸੀਂ ਅੱਗੇ ਵੀ ਇਹੀ ਕੋਸ਼ਿਸ਼ ਕਰਦੇ ਰਹਾਂਗੇ ਕਿ ਇਹਨਾਂ ਦੇ ਨਾਲ ਜਿਹੜੀ ਰਾਬਤਾ ਹੈਗਾ ਤੇ ਜੇ ਸਿੱਖਿਆ ਸਾਨੂੰ ਦੇ ਰਹੇ, ਉਹ ਸਾਰੇ ਅਸੀਂ ਅਸ- ਅਮਲ ਕਰਦੇ ਰਹੇ ਉਸ ਦੇ ਉੱਪਰ। Thank you ਜੀ।
ਬਟ ਇਸਕੇ ਅਗਰ ਤੁਸੀਂ ਕਹੋਗੇ, ਅਸੀਂ ਸਮਾਲ ਵਿਜ਼ਿਟਿੰਗ ਕਾਰਡ ਬਣਾ ਦੇਂਗੇ, ਜਿਹਨੂੰ ਤੁਸੀਂ ਆਪਣੇ ਪਾਕਟ ਦੇ ਵਿੱਚ ਰੱਖ ਸਕਦੇ ਹੋ। ਇਹਦੇ ਵਿੱਚ ਤੁਹਾਨੂੰ police helpline number ਇੱਕ ਸੌ ਬਾਰਾਂ, ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਉੱਨੀ ਸੌ ਤੀਹ। ਅੱਛਾ, ਇਹ ਜਾਦੂਈ ਨੰਬਰ ਹੈ। ਅਗਰ ਚੌਵੀ ਘੰਟੇ ਦੇ ਅੰਦਰ ਤੁਸੀਂ ਰਿਪੋਰਟ ਕਰਦੇ ਹੋ ਤਾਂ ਬਹੁਤ ਸਾਰੇ ਫਰਾਡ ਬਚ ਜਾਂਦੇ ਨੇ ਤੇ ਰੁਕ ਜਾਂਦੇ ਨੇ। ਹੁਣ ਮੈਡਮ, ਕਿੰਨੇ ਅਸੀਂ ਕਿੰਨੇ ਲੱਖ ਰੁਪਏ ਲੋਗੋਂ ਦੇ ਲੁਟਵਾਏ ਨੇ? ਵੀਹ ਲੱਖ ਰੁਪਏ ਹੁਣੀ ਲੋਕ ਅਦਾਲਤ 'ਚ ਇਹਨਾਂ ਨੇ ਰੁਕਵਾਏ ਨੇ, ਤੇ ਰੁਕਵਾਏ ਨਹੀਂ, ਲੌਟਾਏ ਨੇ। ਰੁਕਵਾਏ ਕਿੰਨੇ ਹੁਣ ਤੱਕ? ਪੰਜਾਹ ਲੱਖ ਰੁਪਏ ਅਸੀਂ ਫਿਲੋ- ਫਿਰੋਜ਼ਪੁਰ ਪੁਲਿਸ ਪੁਲਿਸ ਵੱਲੋਂ ਰੋਕ- ਲੌਟਾ ਚੁੱਕੇ। ਮਾਨੇ ਇਹ ਸਿੰਪਲ ਸੀ ਗੱਲ ਹੈ, ਅਗਰ ਤੁਸੀਂ ਇਸ ਨੰਬਰ 'ਤੇ ਕੰਪਲੇਨ ਕਰਦੇ ਹੋ ਤਾਂ ਬਹੁਤ ਸਾਰੀ ਜਿਹੜੀ ਸਾਈਬਰ ਫਰਾਡ ਹੈ, ਉਹ ਰੁਕ ਜਾਂਦੀ ਹੈ। ਟ੍ਰੈਫਿਕ ਹੈਲਪਲਾਈਨ ਨੰਬਰ, ਅੱਛਾ, ਇਹ ਤਾਂ ਅਠਾਈ ਪੁਲਿਸ ਕਰਮਚਾਰੀ ਹੈ ਸਿਰਫ ਟ੍ਰੈਫਿਕ 'ਚ।